ਨਿਊਜ਼ੀਲੈਂਡ ਇਮੀਗ੍ਰੇਸ਼ਨ ਵਿਭਾਗ ਤੇ ਵੱਡੇ ਦੋਸ਼ ਲੱਗੇ ਹਨ। ਦਰਅਸਲ ਇੱਕ ਅਸਾਈਲਮ ਮੰਗਣ ਵਾਲੇ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਸੀ ਤੇ ਜਦੋਂ ਉਸਨੇ ਸੱਚ ਬੋਲ ਦਿੱਤਾ ਤਾਂ ਉਸ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਗਈ। ਇਹ ਵਿਅਕਤੀ ਹੁਣ ਕਹਿੰਦਾ ਹੈ ਕਿ ਜੇ ਉਸ ਨੂੰ ਵਾਪਸ ਸ਼੍ਰੀਲੰਕਾ ਭੇਜਿਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਇੱਕ ਸ਼੍ਰੀਲੰਕਾਈ ਵਿਅਕਤੀ ਜੋ ਕਿ ਅਸਾਈਲਮ ਮੰਗ ਰਿਹਾ ਸੀ, ਉਸ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਹੈ, ਜਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਉਸ ਤੇ ਦਬਾਅ ਪਾਇਆ ਕਿ ਉਹ ਇੱਕ ਇੰਟਰਪ੍ਰੇਟਰ ਦੇ ਖਿਲਾਫ ਝੂਠਾ ਬਿਆਨ ਦੇਵੇ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਦੀ ਅਸਾਈਲਮ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੇ ਨਿੱਜੀ ਵੇਰਵੇ ਉਸ ਦੀ ਸਾਬਕਾ ਪਤਨੀ ਤੱਕ ਪਹੁੰਚਾ ਦਿੱਤੇ ਗਏ, ਜੋ ਕਿ ਸ਼੍ਰੀਲੰਕਾ ਦੇ ਵਿੱਚ ਰਹਿੰਦੀ ਹੈ। R&Z ਦੁਆਰਾ ਪ੍ਰਾਪਤ ਈਮੇਲਾਂ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਫਸਰ ਨੇ ਉਸ ਨੂੰ ਪੁੱਛਿਆ, ਤੁਸੀਂ ਸੱਚ ਬੋਲਣ ਬਾਰੇ ਆਪਣਾ ਰੁਖ ਮੁੜ ਤੋਂ ਸੋਚੋ, ਨਹੀਂ ਤਾਂ ਤੁਹਾਡਾ ਕੇਸ ਕਾਮਯਾਬ ਹੋਣਾ ਬੇਹੱਦ ਔਖਾ ਹੈ। ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, ਤੁਸੀਂ ਮੇਰੀ ਜ਼ਿੰਦਗੀ ਨਾਲ ਮਜ਼ਾਕ ਕਰ ਰਹੇ ਹੋ, ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਂ ਝੂਠ ਨਹੀਂ ਬੋਲਾਂਗਾ। ਇਸ ਤੇ ਟ੍ਰਿਬਿਊਨਲ ਨੇ ਮੰਨਿਆ ਹੈ ਕਿ ਕਿਸੇ ਸ਼ਰਨਾਰਥੀ ਦੇ ਵੇਰਵੇ ਕਿਸੇ ਕਥਿਤ ਪੀੜਤਾ ਨਾਲ ਜੁੜੇ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਖਤਰਨਾਕ ਕਦਮ ਹੈ, ਜਿਸ ਨਾਲ ਉਸ ਦੀ ਜਾਨ ਅਸਲ ਦੇ ਵਿੱਚ ਖਤਰੇ ਵਿੱਚ ਪੈ ਸਕਦੀ ਹੈ। ਸ਼ਰਨਾਰਥੀ ਨੇ ਕਿਹਾ ਹੈ ਕਿ ਮੈਨੂੰ ਸਿਰਫ ਸੁਰੱਖਿਆ ਚਾਹੀਦੀ ਹੈ, ਪਰ ਮੈਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਹੈ। ਮੈਂ ਸੱਚ ਬੋਲਿਆ ਤਾਂ ਮੈਨੂੰ ਸਜ਼ਾ ਮਿਲੀ ਹੈ। ਇਸ ਤੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਕਾਨੂੰਨੀ ਸਲਾਹ ਦੇ ਬਾਅਦ ਹੀ ਸੰਪਰਕ ਕੀਤਾ ਸੀ ਤੇ ਇਹ ਕਦਮ ਕਾਨੂੰਨ ਦੇ ਦਾਇਰੇ ਹੇਠ ਸੀ। ਪਰ ਸ਼ਰਨਾਰਥੀ ਦਾ ਕਹਿਣਾ ਹੈ ਕਿ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਪੂਰੀ ਪ੍ਰਕਿਰਿਆ ਦੌਰਾਨ ਧੱਕਾ ਹੋਇਆ ਹੈ। ਹੁਣ ਉਹ ਬੇਰੁਜ਼ਗਾਰ ਹੈ, ਕਾਨੂੰਨੀ ਮਦਦ ਲਈ ਕੋਈ ਉਸ ਦੇ ਕੋਲ ਪੈਸੇ ਵੀ ਨਹੀਂ ਹੈ ਤੇ ਕਹਿੰਦਾ ਹੈ ਕਿ ਜੇ ਉਹ ਵਾਪਸ ਗਿਆ ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਇਹ ਮਾਮਲਾ ਨਿਊਜ਼ੀਲੈਂਡ ਦੀ ਸ਼ਰਨਾਰਥੀ ਪ੍ਰਣਾਲੀ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ ਕਿ ਸੱਚ ਬੋਲਣ ਦੀ ਸੱਚਮੁੱਚ ਸਜ਼ਾ ਮਿਲਦੀ ਹੈ? ਨਿਊਜ਼ੀਲੈਂਡ ਇਮੀਗ੍ਰੇਸ਼ਨ ਵਿਭਾਗ ਤੇ ਵੱਡੇ ਦੋਸ਼ ਲੱਗੇ ਹਨ। ਦਰਅਸਲ ਇੱਕ ਅਸਾਈਲਮ ਮੰਗਣ ਵਾਲੇ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਸੀ ਤੇ ਜਦੋਂ ਉਸਨੇ ਸੱਚ ਬੋਲ ਦਿੱਤਾ ਤਾਂ ਉਸ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਗਈ। ਇਹ ਵਿਅਕਤੀ ਹੁਣ ਕਹਿੰਦਾ ਹੈ ਕਿ ਜੇ ਉਸ ਨੂੰ ਵਾਪਸ ਸ਼੍ਰੀਲੰਕਾ ਭੇਜਿਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਇੱਕ ਸ਼੍ਰੀਲੰਕਾਈ ਵਿਅਕਤੀ ਜੋ ਕਿ ਅਸਾਈਲਮ ਮੰਗ ਰਿਹਾ ਸੀ, ਉਸ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਹੈ, ਜਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਉਸ ਤੇ ਦਬਾਅ ਪਾਇਆ ਕਿ ਉਹ ਇੱਕ ਇੰਟਰਪ੍ਰੇਟਰ ਦੇ ਖਿਲਾਫ ਝੂਠਾ ਬਿਆਨ ਦੇਵੇ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਦੀ ਅਸਾਈਲਮ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੇ ਨਿੱਜੀ ਵੇਰਵੇ ਉਸ ਦੀ ਸਾਬਕਾ ਪਤਨੀ ਤੱਕ ਪਹੁੰਚਾ ਦਿੱਤੇ ਗਏ, ਜੋ ਕਿ ਸ਼੍ਰੀਲੰਕਾ ਦੇ ਵਿੱਚ ਰਹਿੰਦੀ ਹੈ। R&Z ਦੁਆਰਾ ਪ੍ਰਾਪਤ ਈਮੇਲਾਂ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਫਸਰ ਨੇ ਉਸ ਨੂੰ ਪੁੱਛਿਆ, ਤੁਸੀਂ ਸੱਚ ਬੋਲਣ ਬਾਰੇ ਆਪਣਾ ਰੁਖ ਮੁੜ ਤੋਂ ਸੋਚੋ, ਨਹੀਂ ਤਾਂ ਤੁਹਾਡਾ ਕੇਸ ਕਾਮਯਾਬ ਹੋਣਾ ਬੇਹੱਦ ਔਖਾ ਹੈ। ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, ਤੁਸੀਂ ਮੇਰੀ ਜ਼ਿੰਦਗੀ ਨਾਲ ਮਜ਼ਾਕ ਕਰ ਰਹੇ ਹੋ, ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਂ ਝੂਠ ਨਹੀਂ ਬੋਲਾਂਗਾ। ਇਸ ਤੇ ਟ੍ਰਿਬਿਊਨਲ ਨੇ ਮੰਨਿਆ ਹੈ ਕਿ ਕਿਸੇ ਸ਼ਰਨਾਰਥੀ ਦੇ ਵੇਰਵੇ ਕਿਸੇ ਕਥਿਤ ਪੀੜਤਾ ਨਾਲ ਜੁੜੇ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਖਤਰਨਾਕ ਕਦਮ ਹੈ, ਜਿਸ ਨਾਲ ਉਸ ਦੀ ਜਾਨ ਅਸਲ ਦੇ ਵਿੱਚ ਖਤਰੇ ਵਿੱਚ ਪੈ ਸਕਦੀ ਹੈ। ਸ਼ਰਨਾਰਥੀ ਨੇ ਕਿਹਾ ਹੈ ਕਿ ਮੈਨੂੰ ਸਿਰਫ ਸੁਰੱਖਿਆ ਚਾਹੀਦੀ ਹੈ, ਪਰ ਮੈਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਹੈ। ਮੈਂ ਸੱਚ ਬੋਲਿਆ ਤਾਂ ਮੈਨੂੰ ਸਜ਼ਾ ਮਿਲੀ ਹੈ। ਇਸ ਤੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਕਾਨੂੰਨੀ ਸਲਾਹ ਦੇ ਬਾਅਦ ਹੀ ਸੰਪਰਕ ਕੀਤਾ ਸੀ ਤੇ ਇਹ ਕਦਮ ਕਾਨੂੰਨ ਦੇ ਦਾਇਰੇ ਹੇਠ ਸੀ। ਪਰ ਸ਼ਰਨਾਰਥੀ ਦਾ ਕਹਿਣਾ ਹੈ ਕਿ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਪੂਰੀ ਪ੍ਰਕਿਰਿਆ ਦੌਰਾਨ ਧੱਕਾ ਹੋਇਆ ਹੈ। ਹੁਣ ਉਹ ਬੇਰੁਜ਼ਗਾਰ ਹੈ, ਕਾਨੂੰਨੀ ਮਦਦ ਲਈ ਕੋਈ ਉਸ ਦੇ ਕੋਲ ਪੈਸੇ ਵੀ ਨਹੀਂ ਹੈ ਤੇ ਕਹਿੰਦਾ ਹੈ ਕਿ ਜੇ ਉਹ ਵਾਪਸ ਗਿਆ ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਇਹ ਮਾਮਲਾ ਨਿਊਜ਼ੀਲੈਂਡ ਦੀ ਸ਼ਰਨਾਰਥੀ ਪ੍ਰਣਾਲੀ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ ਕਿ ਸੱਚ ਬੋਲਣ ਦੀ ਸੱਚਮੁੱਚ ਸਜ਼ਾ ਮਿਲਦੀ ਹੈ? ਨਿਊਜ਼ੀਲੈਂਡ ਇਮੀਗ੍ਰੇਸ਼ਨ ਵਿਭਾਗ ਤੇ ਵੱਡੇ ਦੋਸ਼ ਲੱਗੇ ਹਨ। ਦਰਅਸਲ ਇੱਕ ਅਸਾਈਲਮ ਮੰਗਣ ਵਾਲੇ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਸੀ ਤੇ ਜਦੋਂ ਉਸਨੇ ਸੱਚ ਬੋਲ ਦਿੱਤਾ ਤਾਂ ਉਸ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਗਈ। ਇਹ ਵਿਅਕਤੀ ਹੁਣ ਕਹਿੰਦਾ ਹੈ ਕਿ ਜੇ ਉਸ ਨੂੰ ਵਾਪਸ ਸ਼੍ਰੀਲੰਕਾ ਭੇਜਿਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਇੱਕ ਸ਼੍ਰੀਲੰਕਾਈ ਵਿਅਕਤੀ ਜੋ ਕਿ ਅਸਾਈਲਮ ਮੰਗ ਰਿਹਾ ਸੀ, ਉਸ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਹੈ, ਜਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਉਸ ਤੇ ਦਬਾਅ ਪਾਇਆ ਕਿ ਉਹ ਇੱਕ ਇੰਟਰਪ੍ਰੇਟਰ ਦੇ ਖਿਲਾਫ ਝੂਠਾ ਬਿਆਨ ਦੇਵੇ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਦੀ ਅਸਾਈਲਮ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੇ ਨਿੱਜੀ ਵੇਰਵੇ ਉਸ ਦੀ ਸਾਬਕਾ ਪਤਨੀ ਤੱਕ ਪਹੁੰਚਾ ਦਿੱਤੇ ਗਏ, ਜੋ ਕਿ ਸ਼੍ਰੀਲੰਕਾ ਦੇ ਵਿੱਚ ਰਹਿੰਦੀ ਹੈ। RNZ ਦੁਆਰਾ ਪ੍ਰਾਪਤ ਈਮੇਲਾਂ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਫਸਰ ਨੇ ਉਸ ਨੂੰ ਪੁੱਛਿਆ, ਤੁਸੀਂ ਸੱਚ ਬੋਲਣ ਬਾਰੇ ਆਪਣਾ ਰੁਖ ਮੁੜ ਤੋਂ ਸੋਚੋ, ਨਹੀਂ ਤਾਂ ਤੁਹਾਡਾ ਕੇਸ ਕਾਮਯਾਬ ਹੋਣਾ ਬੇਹੱਦ ਔਖਾ ਹੈ। ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, ਤੁਸੀਂ ਮੇਰੀ ਜ਼ਿੰਦਗੀ ਨਾਲ ਮਜ਼ਾਕ ਕਰ ਰਹੇ ਹੋ, ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਂ ਝੂਠ ਨਹੀਂ ਬੋਲਾਂਗਾ। ਇਸ ਤੇ ਟ੍ਰਿਬਿਊਨਲ ਨੇ ਮੰਨਿਆ ਹੈ ਕਿ ਕਿਸੇ ਸ਼ਰਨਾਰਥੀ ਦੇ ਵੇਰਵੇ ਕਿਸੇ ਕਥਿਤ ਪੀੜਤਾ ਨਾਲ ਜੁੜੇ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਖਤਰਨਾਕ ਕਦਮ ਹੈ, ਜਿਸ ਨਾਲ ਉਸ ਦੀ ਜਾਨ ਅਸਲ ਦੇ ਵਿੱਚ ਖਤਰੇ ਵਿੱਚ ਪੈ ਸਕਦੀ ਹੈ। ਸ਼ਰਨਾਰਥੀ ਨੇ ਕਿਹਾ ਹੈ ਕਿ ਮੈਨੂੰ ਸਿਰਫ ਸੁਰੱਖਿਆ ਚਾਹੀਦੀ ਹੈ, ਪਰ ਮੈਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਹੈ। ਮੈਂ ਸੱਚ ਬੋਲਿਆ ਤਾਂ ਮੈਨੂੰ ਸਜ਼ਾ ਮਿਲੀ ਹੈ। ਇਸ ਤੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਕਾਨੂੰਨੀ ਸਲਾਹ ਦੇ ਬਾਅਦ ਹੀ ਸੰਪਰਕ ਕੀਤਾ ਸੀ ਤੇ ਇਹ ਕਦਮ ਕਾਨੂੰਨ ਦੇ ਦਾਇਰੇ ਹੇਠ ਸੀ। ਪਰ ਸ਼ਰਨਾਰਥੀ ਦਾ ਕਹਿਣਾ ਹੈ ਕਿ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਪੂਰੀ ਪ੍ਰਕਿਰਿਆ ਦੌਰਾਨ ਧੱਕਾ ਹੋਇਆ ਹੈ। ਹੁਣ ਉਹ ਬੇਰੁਜ਼ਗਾਰ ਹੈ, ਕਾਨੂੰਨੀ ਮਦਦ ਲਈ ਕੋਈ ਉਸ ਦੇ ਕੋਲ ਪੈਸੇ ਵੀ ਨਹੀਂ ਹੈ ਤੇ ਕਹਿੰਦਾ ਹੈ ਕਿ ਜੇ ਉਹ ਵਾਪਸ ਗਿਆ ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਇਹ ਮਾਮਲਾ ਨਿਊਜ਼ੀਲੈਂਡ ਦੀ ਸ਼ਰਨਾਰਥੀ ਪ੍ਰਣਾਲੀ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ ਕਿ ਸੱਚ ਬੋਲਣ ਦੀ ਸੱਚਮੁੱਚ ਸਜ਼ਾ ਮਿਲਦੀ ਹੈ?
ਨਿਊਜ਼ੀਲੈਂਡ ਇਮੀਗ੍ਰੇਸ਼ਨ ਵਿਭਾਗ ਤੇ ਵੱਡੇ ਦੋਸ਼ ਲੱਗੇ ਹਨ। ਦਰਅਸਲ ਇੱਕ ਅਸਾਈਲਮ ਮੰਗਣ ਵਾਲੇ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਸੀ ਤੇ ਜਦੋਂ ਉਸਨੇ ਸੱਚ ਬੋਲ ਦਿੱਤਾ ਤਾਂ ਉਸ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਗਈ। ਇਹ ਵਿਅਕਤੀ ਹੁਣ ਕਹਿੰਦਾ ਹੈ ਕਿ ਜੇ ਉਸ ਨੂੰ ਵਾਪਸ ਸ਼੍ਰੀਲੰਕਾ ਭੇਜਿਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਇੱਕ ਸ਼੍ਰੀਲੰਕਾਈ ਵਿਅਕਤੀ ਜੋ ਕਿ ਅਸਾਈਲਮ ਮੰਗ ਰਿਹਾ ਸੀ, ਉਸ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਹੈ, ਜਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਉਸ ਤੇ ਦਬਾਅ ਪਾਇਆ ਕਿ ਉਹ ਇੱਕ ਇੰਟਰਪ੍ਰੇਟਰ ਦੇ ਖਿਲਾਫ ਝੂਠਾ ਬਿਆਨ ਦੇਵੇ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਦੀ ਅਸਾਈਲਮ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੇ ਨਿੱਜੀ ਵੇਰਵੇ ਉਸ ਦੀ ਸਾਬਕਾ ਪਤਨੀ ਤੱਕ ਪਹੁੰਚਾ ਦਿੱਤੇ ਗਏ, ਜੋ ਕਿ ਸ਼੍ਰੀਲੰਕਾ ਦੇ ਵਿੱਚ ਰਹਿੰਦੀ ਹੈ। R&Z ਦੁਆਰਾ ਪ੍ਰਾਪਤ ਈਮੇਲਾਂ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਫਸਰ ਨੇ ਉਸ ਨੂੰ ਪੁੱਛਿਆ, ਤੁਸੀਂ ਸੱਚ ਬੋਲਣ ਬਾਰੇ ਆਪਣਾ ਰੁਖ ਮੁੜ ਤੋਂ ਸੋਚੋ, ਨਹੀਂ ਤਾਂ ਤੁਹਾਡਾ ਕੇਸ ਕਾਮਯਾਬ ਹੋਣਾ ਬੇਹੱਦ ਔਖਾ ਹੈ। ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, ਤੁਸੀਂ ਮੇਰੀ ਜ਼ਿੰਦਗੀ ਨਾਲ ਮਜ਼ਾਕ ਕਰ ਰਹੇ ਹੋ, ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਂ ਝੂਠ ਨਹੀਂ ਬੋਲਾਂਗਾ। ਇਸ ਤੇ ਟ੍ਰਿਬਿਊਨਲ ਨੇ ਮੰਨਿਆ ਹੈ ਕਿ ਕਿਸੇ ਸ਼ਰਨਾਰਥੀ ਦੇ ਵੇਰਵੇ ਕਿਸੇ ਕਥਿਤ ਪੀੜਤਾ ਨਾਲ ਜੁੜੇ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਖਤਰਨਾਕ ਕਦਮ ਹੈ, ਜਿਸ ਨਾਲ ਉਸ ਦੀ ਜਾਨ ਅਸਲ ਦੇ ਵਿੱਚ ਖਤਰੇ ਵਿੱਚ ਪੈ ਸਕਦੀ ਹੈ। ਸ਼ਰਨਾਰਥੀ ਨੇ ਕਿਹਾ ਹੈ ਕਿ ਮੈਨੂੰ ਸਿਰਫ ਸੁਰੱਖਿਆ ਚਾਹੀਦੀ ਹੈ, ਪਰ ਮੈਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਹੈ। ਮੈਂ ਸੱਚ ਬੋਲਿਆ ਤਾਂ ਮੈਨੂੰ ਸਜ਼ਾ ਮਿਲੀ ਹੈ। ਇਸ ਤੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਕਾਨੂੰਨੀ ਸਲਾਹ ਦੇ ਬਾਅਦ ਹੀ ਸੰਪਰਕ ਕੀਤਾ ਸੀ ਤੇ ਇਹ ਕਦਮ ਕਾਨੂੰਨ ਦੇ ਦਾਇਰੇ ਹੇਠ ਸੀ। ਪਰ ਸ਼ਰਨਾਰਥੀ ਦਾ ਕਹਿਣਾ ਹੈ ਕਿ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਪੂਰੀ ਪ੍ਰਕਿਰਿਆ ਦੌਰਾਨ ਧੱਕਾ ਹੋਇਆ ਹੈ। ਹੁਣ ਉਹ ਬੇਰੁਜ਼ਗਾਰ ਹੈ, ਕਾਨੂੰਨੀ ਮਦਦ ਲਈ ਕੋਈ ਉਸ ਦੇ ਕੋਲ ਪੈਸੇ ਵੀ ਨਹੀਂ ਹੈ ਤੇ ਕਹਿੰਦਾ ਹੈ ਕਿ ਜੇ ਉਹ ਵਾਪਸ ਗਿਆ ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਇਹ ਮਾਮਲਾ ਨਿਊਜ਼ੀਲੈਂਡ ਦੀ ਸ਼ਰਨਾਰਥੀ ਪ੍ਰਣਾਲੀ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ ਕਿ ਸੱਚ ਬੋਲਣ ਦੀ ਸੱਚਮੁੱਚ ਸਜ਼ਾ ਮਿਲਦੀ ਹੈ। ਨਿਊਜ਼ੀਲੈਂਡ ਇਮੀਗ੍ਰੇਸ਼ਨ ਵਿਭਾਗ ਤੇ ਵੱਡੇ ਦੋਸ਼ ਲੱਗੇ ਹਨ। ਦਰਅਸਲ ਇੱਕ ਅਸਾਈਲਮ ਮੰਗਣ ਵਾਲੇ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਸੀ ਤੇ ਜਦੋਂ ਉਸਨੇ ਸੱਚ ਬੋਲ ਦਿੱਤਾ ਤਾਂ ਉਸ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਗਈ। ਇਹ ਵਿਅਕਤੀ ਹੁਣ ਕਹਿੰਦਾ ਹੈ ਕਿ ਜੇ ਉਸ ਨੂੰ ਵਾਪਸ ਸ਼੍ਰੀਲੰਕਾ ਭੇਜਿਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਇੱਕ ਸ਼੍ਰੀਲੰਕਾਈ ਵਿਅਕਤੀ ਜੋ ਕਿ ਅਸਾਈਲਮ ਮੰਗ ਰਿਹਾ ਸੀ, ਉਸ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਹੈ, ਜਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਉਸ ਤੇ ਦਬਾਅ ਪਾਇਆ ਕਿ ਉਹ ਇੱਕ ਇੰਟਰਪ੍ਰੇਟਰ ਦੇ ਖਿਲਾਫ ਝੂਠਾ ਬਿਆਨ ਦੇਵੇ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਦੀ ਅਸਾਈਲਮ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੇ ਨਿੱਜੀ ਵੇਰਵੇ ਉਸ ਦੀ ਸਾਬਕਾ ਪਤਨੀ ਤੱਕ ਪਹੁੰਚਾ ਦਿੱਤੇ ਗਏ, ਜੋ ਕਿ ਸ਼੍ਰੀਲੰਕਾ ਦੇ ਵਿੱਚ ਰਹਿੰਦੀ ਹੈ। R&Z ਦੁਆਰਾ ਪ੍ਰਾਪਤ ਈਮੇਲਾਂ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਫਸਰ ਨੇ ਉਸ ਨੂੰ ਪੁੱਛਿਆ, ਤੁਸੀਂ ਸੱਚ ਬੋਲਣ ਬਾਰੇ ਆਪਣਾ ਰੁਖ ਮੁੜ ਤੋਂ ਸੋਚੋ, ਨਹੀਂ ਤਾਂ ਤੁਹਾਡਾ ਕੇਸ ਕਾਮਯਾਬ ਹੋਣਾ ਬੇਹੱਦ ਔਖਾ ਹੈ। ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, ਤੁਸੀਂ ਮੇਰੀ ਜ਼ਿੰਦਗੀ ਨਾਲ ਮਜ਼ਾਕ ਕਰ ਰਹੇ ਹੋ, ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਂ ਝੂਠ ਨਹੀਂ ਬੋਲਾਂਗਾ। ਇਸ ਤੇ ਟ੍ਰਿਬਿਊਨਲ ਨੇ ਮੰਨਿਆ ਹੈ ਕਿ ਕਿਸੇ ਸ਼ਰਨਾਰਥੀ ਦੇ ਵੇਰਵੇ ਕਿਸੇ ਕਥਿਤ ਪੀੜਤਾ ਨਾਲ ਜੁੜੇ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਖਤਰਨਾਕ ਕਦਮ ਹੈ, ਜਿਸ ਨਾਲ ਉਸ ਦੀ ਜਾਨ ਅਸਲ ਦੇ ਵਿੱਚ ਖਤਰੇ ਵਿੱਚ ਪੈ ਸਕਦੀ ਹੈ।
ਸ਼ਰਨਾਰਥੀ ਨੇ ਕਿਹਾ ਹੈ ਕਿ ਮੈਨੂੰ ਸਿਰਫ ਸੁਰੱਖਿਆ ਚਾਹੀਦੀ ਹੈ, ਪਰ ਮੈਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਹੈ। ਮੈਂ ਸੱਚ ਬੋਲਿਆ ਤਾਂ ਮੈਨੂੰ ਸਜ਼ਾ ਮਿਲੀ ਹੈ। ਇਸ ਤੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਕਾਨੂੰਨੀ ਸਲਾਹ ਦੇ ਬਾਅਦ ਹੀ ਸੰਪਰਕ ਕੀਤਾ ਸੀ ਤੇ ਇਹ ਕਦਮ ਕਾਨੂੰਨ ਦੇ ਦਾਇਰੇ ਹੇਠ ਸੀ। ਪਰ ਸ਼ਰਨਾਰਥੀ ਦਾ ਕਹਿਣਾ ਹੈ ਕਿ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਪੂਰੀ ਪ੍ਰਕਿਰਿਆ ਦੌਰਾਨ ਧੱਕਾ ਹੋਇਆ ਹੈ। ਹੁਣ ਉਹ ਬੇਰੁਜ਼ਗਾਰ ਹੈ, ਕਾਨੂੰਨੀ ਮਦਦ ਲਈ ਕੋਈ ਉਸ ਦੇ ਕੋਲ ਪੈਸੇ ਵੀ ਨਹੀਂ ਹੈ ਤੇ ਕਹਿੰਦਾ ਹੈ ਕਿ ਜੇ ਉਹ ਵਾਪਸ ਗਿਆ ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਇਹ ਮਾਮਲਾ ਨਿਊਜ਼ੀਲੈਂਡ ਦੀ ਸ਼ਰਨਾਰਥੀ ਪ੍ਰਣਾਲੀ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ ਕਿ ਸੱਚ ਬੋਲਣ ਦੀ ਸੱਚਮੁੱਚ ਸਜ਼ਾ ਮਿਲਦੀ ਹੈ? ਨਿਊਜ਼ੀਲੈਂਡ ਇਮੀਗ੍ਰੇਸ਼ਨ ਵਿਭਾਗ ਤੇ ਵੱਡੇ ਦੋਸ਼ ਲੱਗੇ ਹਨ। ਦਰਅਸਲ ਇੱਕ ਅਸਾਈਲਮ ਮੰਗਣ ਵਾਲੇ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਸੀ ਤੇ ਜਦੋਂ ਉਸਨੇ ਸੱਚ ਬੋਲ ਦਿੱਤਾ ਤਾਂ ਉਸ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਗਈ। ਇਹ ਵਿਅਕਤੀ ਹੁਣ ਕਹਿੰਦਾ ਹੈ ਕਿ ਜੇ ਉਸ ਨੂੰ ਵਾਪਸ ਸ਼੍ਰੀਲੰਕਾ ਭੇਜਿਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਇੱਕ ਸ਼੍ਰੀਲੰਕਾਈ ਵਿਅਕਤੀ ਜੋ ਕਿ ਅਸਾਈਲਮ ਮੰਗ ਰਿਹਾ ਸੀ, ਉਸ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਹੈ, ਜਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਉਸ ਤੇ ਦਬਾਅ ਪਾਇਆ ਕਿ ਉਹ ਇੱਕ ਇੰਟਰਪ੍ਰੇਟਰ ਦੇ ਖਿਲਾਫ ਝੂਠਾ ਬਿਆਨ ਦੇਵੇ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਦੀ ਅਸਾਈਲਮ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੇ ਨਿੱਜੀ ਵੇਰਵੇ ਉਸ ਦੀ ਸਾਬਕਾ ਪਤਨੀ ਤੱਕ ਪਹੁੰਚਾ ਦਿੱਤੇ ਗਏ, ਜੋ ਕਿ ਸ਼੍ਰੀਲੰਕਾ ਦੇ ਵਿੱਚ ਰਹਿੰਦੀ ਹੈ। RNZ ਦੁਆਰਾ ਪ੍ਰਾਪਤ ਈਮੇਲਾਂ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਫਸਰ ਨੇ ਉਸ ਨੂੰ ਪੁੱਛਿਆ, ਤੁਸੀਂ ਸੱਚ ਬੋਲਣ ਬਾਰੇ ਆਪਣਾ ਰੁਖ ਮੁੜ ਤੋਂ ਸੋਚੋ, ਨਹੀਂ ਤਾਂ ਤੁਹਾਡਾ ਕੇਸ ਕਾਮਯਾਬ ਹੋਣਾ ਬੇਹੱਦ ਔਖਾ ਹੈ। ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, ਤੁਸੀਂ ਮੇਰੀ ਜ਼ਿੰਦਗੀ ਨਾਲ ਮਜ਼ਾਕ ਕਰ ਰਹੇ ਹੋ, ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਂ ਝੂਠ ਨਹੀਂ ਬੋਲਾਂਗਾ। ਇਸ ਤੇ ਟ੍ਰਿਬਿਊਨਲ ਨੇ ਮੰਨਿਆ ਹੈ ਕਿ ਕਿਸੇ ਸ਼ਰਨਾਰਥੀ ਦੇ ਵੇਰਵੇ ਕਿਸੇ ਕਥਿਤ ਪੀੜਤਾ ਨਾਲ ਜੁੜੇ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਖਤਰਨਾਕ ਕਦਮ ਹੈ, ਜਿਸ ਨਾਲ ਉਸ ਦੀ ਜਾਨ ਅਸਲ ਦੇ ਵਿੱਚ ਖਤਰੇ ਵਿੱਚ ਪੈ ਸਕਦੀ ਹੈ। ਸ਼ਰਨਾਰਥੀ ਨੇ ਕਿਹਾ ਹੈ ਕਿ ਮੈਨੂੰ ਸਿਰਫ ਸੁਰੱਖਿਆ ਚਾਹੀਦੀ ਹੈ, ਪਰ ਮੈਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਹੈ। ਮੈਂ ਸੱਚ ਬੋਲਿਆ ਤਾਂ ਮੈਨੂੰ ਸਜ਼ਾ ਮਿਲੀ ਹੈ। ਇਸ ਤੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਕਾਨੂੰਨੀ ਸਲਾਹ ਦੇ ਬਾਅਦ ਹੀ ਸੰਪਰਕ ਕੀਤਾ ਸੀ ਤੇ ਇਹ ਕਦਮ ਕਾਨੂੰਨ ਦੇ ਦਾਇਰੇ ਹੇਠ ਸੀ। ਪਰ ਸ਼ਰਨਾਰਥੀ ਦਾ ਕਹਿਣਾ ਹੈ ਕਿ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਪੂਰੀ ਪ੍ਰਕਿਰਿਆ ਦੌਰਾਨ ਧੱਕਾ ਹੋਇਆ ਹੈ। ਹੁਣ ਉਹ ਬੇਰੁਜ਼ਗਾਰ ਹੈ, ਕਾਨੂੰਨੀ ਮਦਦ ਲਈ ਕੋਈ ਉਸ ਦੇ ਕੋਲ ਪੈਸੇ ਵੀ ਨਹੀਂ ਹੈ ਤੇ ਕਹਿੰਦਾ ਹੈ ਕਿ ਜੇ ਉਹ ਵਾਪਸ ਗਿਆ ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਇਹ ਮਾਮਲਾ ਨਿਊਜ਼ੀਲੈਂਡ ਦੀ ਸ਼ਰਨਾਰਥੀ ਪ੍ਰਣਾਲੀ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ ਕਿ ਸੱਚ ਬੋਲਣ ਦੀ ਸੱਚਮੁੱਚ ਸਜ਼ਾ ਮਿਲਦੀ ਹੈ? ਨਿਊਜ਼ੀਲੈਂਡ ਇਮੀਗ੍ਰੇਸ਼ਨ ਵਿਭਾਗ ਤੇ ਵੱਡੇ ਦੋਸ਼ ਲੱਗੇ ਹਨ। ਦਰਅਸਲ ਇੱਕ ਅਸਾਈਲਮ ਮੰਗਣ ਵਾਲੇ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਸੀ ਤੇ ਜਦੋਂ ਉਸਨੇ ਸੱਚ ਬੋਲ ਦਿੱਤਾ ਤਾਂ ਉਸ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਗਈ। ਇਹ ਵਿਅਕਤੀ ਹੁਣ ਕਹਿੰਦਾ ਹੈ ਕਿ ਜੇ ਉਸ ਨੂੰ ਵਾਪਸ ਸ਼੍ਰੀਲੰਕਾ ਭੇਜਿਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਹੈ।
ਦਰਅਸਲ ਇੱਕ ਸ਼੍ਰੀਲੰਕਾਈ ਵਿਅਕਤੀ ਜੋ ਕਿ ਅਸਾਈਲਮ ਮੰਗ ਰਿਹਾ ਸੀ, ਉਸ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਹੈ, ਜਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਉਸ ਤੇ ਦਬਾਅ ਪਾਇਆ ਕਿ ਉਹ ਇੱਕ ਇੰਟਰਪ੍ਰੇਟਰ ਦੇ ਖਿਲਾਫ ਝੂਠਾ ਬਿਆਨ ਦੇਵੇ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਦੀ ਅਸਾਈਲਮ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੇ ਨਿੱਜੀ ਵੇਰਵੇ ਉਸ ਦੀ ਸਾਬਕਾ ਪਤਨੀ ਤੱਕ ਪਹੁੰਚਾ ਦਿੱਤੇ ਗਏ, ਜੋ ਕਿ ਸ਼੍ਰੀਲੰਕਾ ਦੇ ਵਿੱਚ ਰਹਿੰਦੀ ਹੈ। RNZ ਦੁਆਰਾ ਪ੍ਰਾਪਤ ਈਮੇਲਾਂ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਫਸਰ ਨੇ ਉਸ ਨੂੰ ਪੁੱਛਿਆ, "ਤੁਸੀਂ ਸੱਚ ਬੋਲਣ ਬਾਰੇ ਆਪਣਾ ਰੁਖ ਮੁੜ ਤੋਂ ਸੋਚੋ, ਨਹੀਂ ਤਾਂ ਤੁਹਾਡਾ ਕੇਸ ਕਾਮਯਾਬ ਹੋਣਾ ਬੇਹੱਦ ਔਖਾ ਹੈ।" ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, "ਤੁਸੀਂ ਮੇਰੀ ਜ਼ਿੰਦਗੀ ਨਾਲ ਮਜ਼ਾਕ ਕਰ ਰਹੇ ਹੋ, ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਂ ਝੂਠ ਨਹੀਂ ਬੋਲਾਂਗਾ।" ਇਸ ਤੇ ਟ੍ਰਿਬਿਊਨਲ ਨੇ ਮੰਨਿਆ ਹੈ ਕਿ ਕਿਸੇ ਸ਼ਰਨਾਰਥੀ ਦੇ ਵੇਰਵੇ ਕਿਸੇ ਕਥਿਤ ਪੀੜਤਾ ਨਾਲ ਜੁੜੇ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਖਤਰਨਾਕ ਕਦਮ ਹੈ, ਜਿਸ ਨਾਲ ਉਸ ਦੀ ਜਾਨ ਅਸਲ ਦੇ ਵਿੱਚ ਖਤਰੇ ਵਿੱਚ ਪੈ ਸਕਦੀ ਹੈ। ਸ਼ਰਨਾਰਥੀ ਨੇ ਕਿਹਾ ਹੈ ਕਿ ਮੈਨੂੰ ਸਿਰਫ ਸੁਰੱਖਿਆ ਚਾਹੀਦੀ ਹੈ, ਪਰ ਮੈਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਹੈ। ਮੈਂ ਸੱਚ ਬੋਲਿਆ ਤਾਂ ਮੈਨੂੰ ਸਜ਼ਾ ਮਿਲੀ ਹੈ। ਇਸ ਤੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਕਾਨੂੰਨੀ ਸਲਾਹ ਦੇ ਬਾਅਦ ਹੀ ਸੰਪਰਕ ਕੀਤਾ ਸੀ ਤੇ ਇਹ ਕਦਮ ਕਾਨੂੰਨ ਦੇ ਦਾਇਰੇ ਹੇਠ ਸੀ। ਪਰ ਸ਼ਰਨਾਰਥੀ ਦਾ ਕਹਿਣਾ ਹੈ ਕਿ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਪੂਰੀ ਪ੍ਰਕਿਰਿਆ ਦੌਰਾਨ ਧੱਕਾ ਹੋਇਆ ਹੈ। ਹੁਣ ਉਹ ਬੇਰੁਜ਼ਗਾਰ ਹੈ, ਕਾਨੂੰਨੀ ਮਦਦ ਲਈ ਕੋਈ ਉਸ ਦੇ ਕੋਲ ਪੈਸੇ ਵੀ ਨਹੀਂ ਹੈ ਤੇ ਕਹਿੰਦਾ ਹੈ ਕਿ ਜੇ ਉਹ ਵਾਪਸ ਗਿਆ ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਇਹ ਮਾਮਲਾ ਨਿਊਜ਼ੀਲੈਂਡ ਦੀ ਸ਼ਰਨਾਰਥੀ ਪ੍ਰਣਾਲੀ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ ਕਿ ਸੱਚ ਬੋਲਣ ਦੀ ਸੱਚਮੁੱਚ ਸਜ਼ਾ ਮਿਲਦੀ ਹੈ? ਨਿਊਜ਼ੀਲੈਂਡ ਇਮੀਗ੍ਰੇਸ਼ਨ ਵਿਭਾਗ ਤੇ ਵੱਡੇ ਦੋਸ਼ ਲੱਗੇ ਹਨ। ਦਰਅਸਲ ਇੱਕ ਅਸਾਈਲਮ ਮੰਗਣ ਵਾਲੇ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਸੀ ਤੇ ਜਦੋਂ ਉਸਨੇ ਸੱਚ ਬੋਲ ਦਿੱਤਾ ਤਾਂ ਉਸ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਗਈ। ਇਹ ਵਿਅਕਤੀ ਹੁਣ ਕਹਿੰਦਾ ਹੈ ਕਿ ਜੇ ਉਸ ਨੂੰ ਵਾਪਸ ਸ਼੍ਰੀਲੰਕਾ ਭੇਜਿਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਇੱਕ ਸ਼੍ਰੀਲੰਕਾਈ ਵਿਅਕਤੀ ਜੋ ਕਿ ਅਸਾਈਲਮ ਮੰਗ ਰਿਹਾ ਸੀ, ਉਸ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਹੈ, ਜਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਉਸ ਤੇ ਦਬਾਅ ਪਾਇਆ ਕਿ ਉਹ ਇੱਕ ਇੰਟਰਪ੍ਰੇਟਰ ਦੇ ਖਿਲਾਫ ਝੂਠਾ ਬਿਆਨ ਦੇਵੇ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਦੀ ਅਸਾਈਲਮ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੇ ਨਿੱਜੀ ਵੇਰਵੇ ਉਸ ਦੀ ਸਾਬਕਾ ਪਤਨੀ ਤੱਕ ਪਹੁੰਚਾ ਦਿੱਤੇ ਗਏ, ਜੋ ਕਿ ਸ਼੍ਰੀਲੰਕਾ ਦੇ ਵਿੱਚ ਰਹਿੰਦੀ ਹੈ। RNZ ਦੁਆਰਾ ਪ੍ਰਾਪਤ ਈਮੇਲਾਂ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਫਸਰ ਨੇ ਉਸ ਨੂੰ ਪੁੱਛਿਆ, "ਤੁਸੀਂ ਸੱਚ ਬੋਲਣ ਬਾਰੇ ਆਪਣਾ ਰੁਖ ਮੁੜ ਤੋਂ ਸੋਚੋ, ਨਹੀਂ ਤਾਂ ਤੁਹਾਡਾ ਕੇਸ ਕਾਮਯਾਬ ਹੋਣਾ ਬੇਹੱਦ ਔਖਾ ਹੈ।" ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, "ਤੁਸੀਂ ਮੇਰੀ ਜ਼ਿੰਦਗੀ ਨਾਲ ਮਜ਼ਾਕ ਕਰ ਰਹੇ ਹੋ, ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਂ ਝੂਠ ਨਹੀਂ ਬੋਲਾਂਗਾ।" ਇਸ ਤੇ ਟ੍ਰਿਬਿਊਨਲ ਨੇ ਮੰਨਿਆ ਹੈ ਕਿ ਕਿਸੇ ਸ਼ਰਨਾਰਥੀ ਦੇ ਵੇਰਵੇ ਕਿਸੇ ਕਥਿਤ ਪੀੜਤਾ ਨਾਲ ਜੁੜੇ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਖਤਰਨਾਕ ਕਦਮ ਹੈ, ਜਿਸ ਨਾਲ ਉਸ ਦੀ ਜਾਨ ਅਸਲ ਦੇ ਵਿੱਚ ਖਤਰੇ ਵਿੱਚ ਪੈ ਸਕਦੀ ਹੈ। ਸ਼ਰਨਾਰਥੀ ਨੇ ਕਿਹਾ ਹੈ ਕਿ ਮੈਨੂੰ ਸਿਰਫ ਸੁਰੱਖਿਆ ਚਾਹੀਦੀ ਹੈ, ਪਰ ਮੈਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਹੈ। ਮੈਂ ਸੱਚ ਬੋਲਿਆ ਤਾਂ ਮੈਨੂੰ ਸਜ਼ਾ ਮਿਲੀ ਹੈ। ਇਸ ਤੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਕਾਨੂੰਨੀ ਸਲਾਹ ਦੇ ਬਾਅਦ ਹੀ ਸੰਪਰਕ ਕੀਤਾ ਸੀ ਤੇ ਇਹ ਕਦਮ ਕਾਨੂੰਨ ਦੇ ਦਾਇਰੇ ਹੇਠ ਸੀ। ਪਰ ਸ਼ਰਨਾਰਥੀ ਦਾ ਕਹਿਣਾ ਹੈ ਕਿ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਪੂਰੀ ਪ੍ਰਕਿਰਿਆ ਦੌਰਾਨ ਧੱਕਾ ਹੋਇਆ ਹੈ। ਹੁਣ ਉਹ ਬੇਰੁਜ਼ਗਾਰ ਹੈ, ਕਾਨੂੰਨੀ ਮਦਦ ਲਈ ਕੋਈ ਉਸ ਦੇ ਕੋਲ ਪੈਸੇ ਵੀ ਨਹੀਂ ਹੈ ਤੇ ਕਹਿੰਦਾ ਹੈ ਕਿ ਜੇ ਉਹ ਵਾਪਸ ਗਿਆ ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਇਹ ਮਾਮਲਾ ਨਿਊਜ਼ੀਲੈਂਡ ਦੀ ਸ਼ਰਨਾਰਥੀ ਪ੍ਰਣਾਲੀ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ ਕਿ ਸੱਚ ਬੋਲਣ ਦੀ ਸੱਚਮੁੱਚ ਸਜ਼ਾ ਮਿਲਦੀ ਹੈ? ਨਿਊਜ਼ੀਲੈਂਡ ਇਮੀਗ੍ਰੇਸ਼ਨ ਵਿਭਾਗ ਤੇ ਵੱਡੇ ਦੋਸ਼ ਲੱਗੇ ਹਨ। ਦਰਅਸਲ ਇੱਕ ਅਸਾਈਲਮ ਮੰਗਣ ਵਾਲੇ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਸੀ ਤੇ ਜਦੋਂ ਉਸਨੇ ਸੱਚ ਬੋਲ ਦਿੱਤਾ ਤਾਂ ਉਸ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਗਈ। ਇਹ ਵਿਅਕਤੀ ਹੁਣ ਕਹਿੰਦਾ ਹੈ ਕਿ ਜੇ ਉਸ ਨੂੰ ਵਾਪਸ ਸ਼੍ਰੀਲੰਕਾ ਭੇਜਿਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਇੱਕ ਸ਼੍ਰੀਲੰਕਾਈ ਵਿਅਕਤੀ ਜੋ ਕਿ ਅਸਾਈਲਮ ਮੰਗ ਰਿਹਾ ਸੀ, ਉਸ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਹੈ, ਜਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਉਸ ਤੇ ਦਬਾਅ ਪਾਇਆ ਕਿ ਉਹ ਇੱਕ ਇੰਟਰਪ੍ਰੇਟਰ ਦੇ ਖਿਲਾਫ ਝੂਠਾ ਬਿਆਨ ਦੇਵੇ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਦੀ ਅਸਾਈਲਮ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੇ ਨਿੱਜੀ ਵੇਰਵੇ ਉਸ ਦੀ ਸਾਬਕਾ ਪਤਨੀ ਤੱਕ ਪਹੁੰਚਾ ਦਿੱਤੇ ਗਏ, ਜੋ ਕਿ ਸ਼੍ਰੀਲੰਕਾ ਦੇ ਵਿੱਚ ਰਹਿੰਦੀ ਹੈ। R&Z ਦੁਆਰਾ ਪ੍ਰਾਪਤ ਈਮੇਲਾਂ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਫਸਰ ਨੇ ਉਸ ਨੂੰ ਪੁੱਛਿਆ, ਤੁਸੀਂ ਸੱਚ ਬੋਲਣ ਬਾਰੇ ਆਪਣਾ ਰੁਖ ਮੁੜ ਤੋਂ ਸੋਚੋ, ਨਹੀਂ ਤਾਂ ਤੁਹਾਡਾ ਕੇਸ ਕਾਮਯਾਬ ਹੋਣਾ ਬੇਹੱਦ ਔਖਾ ਹੈ। ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, ਤੁਸੀਂ ਮੇਰੀ ਜ਼ਿੰਦਗੀ ਨਾਲ ਮਜ਼ਾਕ ਕਰ ਰਹੇ ਹੋ, ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਂ ਝੂਠ ਨਹੀਂ ਬੋਲਾਂਗਾ। ਇਸ ਤੇ ਟ੍ਰਿਬਿਊਨਲ ਨੇ ਮੰਨਿਆ ਹੈ ਕਿ ਕਿਸੇ ਸ਼ਰਨਾਰਥੀ ਦੇ ਵੇਰਵੇ ਕਿਸੇ ਕਥਿਤ ਪੀੜਤਾ ਨਾਲ ਜੁੜੇ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਖਤਰਨਾਕ ਕਦਮ ਹੈ, ਜਿਸ ਨਾਲ ਉਸ ਦੀ ਜਾਨ ਅਸਲ ਦੇ ਵਿੱਚ ਖਤਰੇ ਵਿੱਚ ਪੈ ਸਕਦੀ ਹੈ। ਸ਼ਰਨਾਰਥੀ ਨੇ ਕਿਹਾ ਹੈ ਕਿ ਮੈਨੂੰ ਸਿਰਫ ਸੁਰੱਖਿਆ ਚਾਹੀਦੀ ਹੈ, ਪਰ ਮੈਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਹੈ। ਮੈਂ ਸੱਚ ਬੋਲਿਆ ਤਾਂ ਮੈਨੂੰ ਸਜ਼ਾ ਮਿਲੀ ਹੈ। ਇਸ ਤੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਕਾਨੂੰਨੀ ਸਲਾਹ ਦੇ ਬਾਅਦ ਹੀ ਸੰਪਰਕ ਕੀਤਾ ਸੀ ਤੇ ਇਹ ਕਦਮ ਕਾਨੂੰਨ ਦੇ ਦਾਇਰੇ ਹੇਠ ਸੀ। ਪਰ ਸ਼ਰਨਾਰਥੀ ਦਾ ਕਹਿਣਾ ਹੈ ਕਿ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਪੂਰੀ ਪ੍ਰਕਿਰਿਆ ਦੌਰਾਨ ਧੱਕਾ ਹੋਇਆ ਹੈ। ਹੁਣ ਉਹ ਬੇਰੁਜ਼ਗਾਰ ਹੈ, ਕਾਨੂੰਨੀ ਮਦਦ ਲਈ ਕੋਈ ਉਸ ਦੇ ਕੋਲ ਪੈਸੇ ਵੀ ਨਹੀਂ ਹੈ ਤੇ ਕਹਿੰਦਾ ਹੈ ਕਿ ਜੇ ਉਹ ਵਾਪਸ ਗਿਆ ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਇਹ ਮਾਮਲਾ ਨਿਊਜ਼ੀਲੈਂਡ ਦੀ ਸ਼ਰਨਾਰਥੀ ਪ੍ਰਣਾਲੀ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ ਕਿ ਸੱਚ ਬੋਲਣ ਦੀ ਸੱਚਮੁੱਚ ਸਜ਼ਾ ਮਿਲਦੀ ਹੈ? ਨਿਊਜ਼ੀਲੈਂਡ ਇਮੀਗ੍ਰੇਸ਼ਨ ਵਿਭਾਗ ਤੇ ਵੱਡੇ ਦੋਸ਼ ਲੱਗੇ ਹਨ। ਦਰਅਸਲ ਇੱਕ ਅਸਾਈਲਮ ਮੰਗਣ ਵਾਲੇ ਵਿਅਕਤੀ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਸੀ ਤੇ ਜਦੋਂ ਉਸਨੇ ਸੱਚ ਬੋਲ ਦਿੱਤਾ ਤਾਂ ਉਸ ਦੇ ਖਿਲਾਫ ਹੀ ਕਾਰਵਾਈ ਕਰ ਦਿੱਤੀ ਗਈ। ਇਹ ਵਿਅਕਤੀ ਹੁਣ ਕਹਿੰਦਾ ਹੈ ਕਿ ਜੇ ਉਸ ਨੂੰ ਵਾਪਸ ਸ਼੍ਰੀਲੰਕਾ ਭੇਜਿਆ ਗਿਆ ਤਾਂ ਉਸ ਦੀ ਜਾਨ ਨੂੰ ਖਤਰਾ ਹੈ। ਆਓ ਵੇਖਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ ਇੱਕ ਸ਼੍ਰੀਲੰਕਾਈ ਵਿਅਕਤੀ ਜੋ ਕਿ ਅਸਾਈਲਮ ਮੰਗ ਰਿਹਾ ਸੀ, ਉਸ ਦੀ ਦਿਲ ਦਹਿਲਾ ਦੇਣ ਵਾਲੀ ਕਹਾਣੀ ਹੈ, ਜਿਸ ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਉਸ ਤੇ ਦਬਾਅ ਪਾਇਆ ਕਿ ਉਹ ਇੱਕ ਇੰਟਰਪ੍ਰੇਟਰ ਦੇ ਖਿਲਾਫ ਝੂਠਾ ਬਿਆਨ ਦੇਵੇ, ਪਰ ਜਦੋਂ ਉਸਨੇ ਇਨਕਾਰ ਕਰ ਦਿੱਤਾ ਤਾਂ ਉਸ ਦੀ ਅਸਾਈਲਮ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਤੇ ਉਸ ਦੇ ਨਿੱਜੀ ਵੇਰਵੇ ਉਸ ਦੀ ਸਾਬਕਾ ਪਤਨੀ ਤੱਕ ਪਹੁੰਚਾ ਦਿੱਤੇ ਗਏ, ਜੋ ਕਿ ਸ਼੍ਰੀਲੰਕਾ ਦੇ ਵਿੱਚ ਰਹਿੰਦੀ ਹੈ। R&Z ਦੁਆਰਾ ਪ੍ਰਾਪਤ ਈਮੇਲਾਂ ਦੇ ਵਿੱਚ ਇੱਕ ਇਮੀਗ੍ਰੇਸ਼ਨ ਅਫਸਰ ਨੇ ਉਸ ਨੂੰ ਪੁੱਛਿਆ, ਤੁਸੀਂ ਸੱਚ ਬੋਲਣ ਬਾਰੇ ਆਪਣਾ ਰੁਖ ਮੁੜ ਤੋਂ ਸੋਚੋ, ਨਹੀਂ ਤਾਂ ਤੁਹਾਡਾ ਕੇਸ ਕਾਮਯਾਬ ਹੋਣਾ ਬੇਹੱਦ ਔਖਾ ਹੈ। ਤਾਂ ਉਸ ਵਿਅਕਤੀ ਨੇ ਜਵਾਬ ਦਿੱਤਾ, ਤੁਸੀਂ ਮੇਰੀ ਜ਼ਿੰਦਗੀ ਨਾਲ ਮਜ਼ਾਕ ਕਰ ਰਹੇ ਹੋ, ਮੇਰੇ ਨਾਲ ਧੱਕਾ ਕਰ ਰਹੇ ਹੋ, ਮੈਂ ਝੂਠ ਨਹੀਂ ਬੋਲਾਂਗਾ। ਇਸ ਤੇ ਟ੍ਰਿਬਿਊਨਲ ਨੇ ਮੰਨਿਆ ਹੈ ਕਿ ਕਿਸੇ ਸ਼ਰਨਾਰਥੀ ਦੇ ਵੇਰਵੇ ਕਿਸੇ ਕਥਿਤ ਪੀੜਤਾ ਨਾਲ ਜੁੜੇ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਖਤਰਨਾਕ ਕਦਮ ਹੈ, ਜਿਸ ਨਾਲ ਉਸ ਦੀ ਜਾਨ ਅਸਲ ਦੇ ਵਿੱਚ ਖਤਰੇ ਵਿੱਚ ਪੈ ਸਕਦੀ ਹੈ। ਸ਼ਰਨਾਰਥੀ ਨੇ ਕਿਹਾ ਹੈ ਕਿ ਮੈਨੂੰ ਸਿਰਫ ਸੁਰੱਖਿਆ ਚਾਹੀਦੀ ਹੈ, ਪਰ ਮੈਨੂੰ ਝੂਠ ਬੋਲਣ ਲਈ ਦਬਾਅ ਪਾਇਆ ਗਿਆ ਹੈ। ਮੈਂ ਸੱਚ ਬੋਲਿਆ ਤਾਂ ਮੈਨੂੰ ਸਜ਼ਾ ਮਿਲੀ ਹੈ। ਇਸ ਤੇ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਅਧਿਕਾਰੀਆਂ ਨੇ ਕਾਨੂੰਨੀ ਸਲਾਹ ਦੇ ਬਾਅਦ ਹੀ ਸੰਪਰਕ ਕੀਤਾ ਸੀ ਤੇ ਇਹ ਕਦਮ ਕਾਨੂੰਨ ਦੇ ਦਾਇਰੇ ਹੇਠ ਸੀ। ਪਰ ਸ਼ਰਨਾਰਥੀ ਦਾ ਕਹਿਣਾ ਹੈ ਕਿ ਉਸ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਪੂਰੀ ਪ੍ਰਕਿਰਿਆ ਦੌਰਾਨ ਧੱਕਾ ਹੋਇਆ ਹੈ। ਹੁਣ ਉਹ ਬੇਰੁਜ਼ਗਾਰ ਹੈ, ਕਾਨੂੰਨੀ ਮਦਦ ਲਈ ਕੋਈ ਉਸ ਦੇ ਕੋਲ ਪੈਸੇ ਵੀ ਨਹੀਂ ਹੈ ਤੇ ਕਹਿੰਦਾ ਹੈ ਕਿ ਜੇ ਉਹ ਵਾਪਸ ਗਿਆ ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਇਹ ਮਾਮਲਾ ਨਿਊਜ਼ੀਲੈਂਡ ਦੀ ਸ਼ਰਨਾਰਥੀ ਪ੍ਰਣਾਲੀ ਤੇ ਗੰਭੀਰ ਸਵਾਲ ਖੜੇ ਕਰ ਰਿਹਾ ਹੈ ਕਿ ਸੱਚ ਬੋਲਣ ਦੀ ਸੱਚਮੁੱਚ ਸਜ਼ਾ ਮਿਲਦੀ ਹੈ।